ਕਿ ਰਾਜਾ ਸਾਹਿਬ ਨਾਲ ਐਸਾ ਏ ਪਿਆਰ ਦੋਸਤੋ ਕਿ ਸੇਵਾ ਵਿੱਚ ਡਟੇ ਹੋਏ ਨੇ ਸੇਵਾਦਾਰ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੁੰਦਾ ਹੈ। ਸਾਥੀਓ, ਕਹਿੰਦੇ ਕਿ ਮੰਗਣਾ ਤਾਂ ਸਰਬੱਤ ਦਾ ਭਲਾ ਮੰਗੋ ਤੇ ਜੇ ਕਰਨੀ ਆ ਤਾਂ ਸੱਚੇ ਦਿਲੋਂ ਸੇਵਾ ਕਰੋ, ਕਿਉਂਕਿ ਜਿਹੜੀ ਸੇਵਾ ਆ ਉਹ ਇੱਕ ਸੱਚਾ ਤੇ ਸੁੰਦਰ ਰਸਤਾ ਹੈ ਰੱਬ ਦੇ ਦਿਲ ਤੱਕ ਪਹੁੰਚਣ ਦਾ। ਇਸ ਸਮੇਂ ਅਸੀਂ ਨਵੀਂ ਆਬਾਦੀ ਵਿੱਖੇ ਮੌਜੂਦ ਹਾਂ ਔਰ ਇਹ ਸਾਡੇ ਜਿਹੜੇ ਵੀਰ ਨੇ, ਇੱਧਰ ਭੈਣਾਂ ਵੀ ਦਿਖਾ ਦਿਓ, ਇਹ ਸੱਚੀ ਸੇਵਾ ਦੀ ਭਾਵਨਾ ਨਾਲ ਇੱਥੇ ਮੌਜੂਦ ਆ। ਔਰ ਸੇਵਾ ਦੀ ਭਾਵਨਾ ਅਜਿਹੀ, ਕਹਿੰਦੇ ਕਿ ਇੱਧਰ ਇੱਕ ਵੀਰ ਨੇ ਨਵੀਂ ਗੱਡੀ ਲਿਆਂਦੀ, ਉਹ ਕਹਿੰਦੇ ਗੇੜਾ ਬਾਅਦ ਚ ਲਾਵਾਂਗੇ ਪਰ ਪਹਿਲਾਂ ਗੱਡੀ ਸੇਵਾ ਤੇ ਲਾਉਣੀ ਹੈ। ਮਤਲਬ ਇਹੋ ਜਿਹੇ ਵੀ ਨਿਮਾਣੇ ਇੱਥੇ ਵੀਰ ਹੈਗੇ ਆ ਜਿਹੜੇ ਕਹਿੰਦੇ ਕਿ ਜੇ ਤਿੰਨ ਗੱਡੀਆਂ ਤਿੰਨੇ ਹੀ ਸੇਵਾ ਤੇ ਲਾ ਦਿਓ। ਸੇਵਾ ਦਾ ਮਤਲਬ ਹੀ ਨਿਸ਼ਕਾਮ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਸ਼ੋਹਰਤ ਦੀ ਭੁੱਖ ਤੋਂ, ਬਿਨਾਂ ਕਿਸੇ ਪੈਸੇ ਦੀ ਭੁੱਖ ਤੋਂ। ਸੇਵਾ ਜਿਹੜੀ ਹੁੰਦੀ ਉਹ ਨਿਮਾਣੇ ਹੋ ਕੇ ਹੁੰਦੀ ਹੈ ਔਰ ਨਿਸ਼ਫਲ ਹੁੰਦੀ ਹੈ। ਤਾਂ ਸੇਵਾ ਰਸਤਾ ਹੈ ਪ੍ਰਭੂ ਦੇ ਦਿਲ ਤੱਕ ਪਹੁੰਚਣ ਦਾ। ਕੁਲਦੀਪ ਦੀਪਾ ਵੀਰ ਨਾਲ ਨੇ ਔਰ ਇਹ ਸਾਰੇ ਦੀਪ ਜਗਦੇ ਪਏ ਆ, ਠੀਕ ਹੈ ਨਾ।
ਹਾਂਜੀ ਹਾਂਜੀ
ਕੋਸ਼ਿਸ਼ ਇਹੀ ਹੈ ਕਿ ਜਿਹੜੇ ਰਾਜਾ ਸਾਹਿਬ ਦੇ ਦਰਬਾਰ ਤੇ ਜਾਣਾ ਚਾਹੁੰਦੇ ਆ ਉਹ ਜੰਨਤ ਤੇ ਜਾਣਾ ਚਾਹੁੰਦੇ ਆ, ਕੋਈ ਕਿਸੇ ਦੀ ਰੂਹ ਅਧੂਰੀ ਨਾ ਰਹਿ ਸਕੇ, ਕਿਸੇ ਦੀ ਖੁਆਇਸ਼ ਅਧੂਰੀ ਨਾ ਰਹਿ ਸਕੇ। ਜੀ ਕੁਲਦੀਪ ਭਾਜੀ, ਇੱਕ ਇੱਕ ਕਰਕੇ ਭਾਵ ਸਾਰੇ ਜਿਹੜੇ ਸਾਂਝੇ ਕਰੋ।
ਭਾਈ ਇੱਦਾਂ ਵੀ ਆਪਾਂ 8 ਸਾਲ ਤੋਂ ਸਾਨੂੰ ਜਦੋਂ ਦਰਬਾਰ ਸਾਹਿਬ ਤੇ ਪਹਿਲਾਂ ਵੀ ਜਾਂਦੇ ਸੀਗੇ, 8 ਸਾਲ ਤੋਂ ਜਦੋਂ ਗੱਡੀਆਂ ਦਾ ਆਪਾਂ ਕੰਮ ਸ਼ੁਰੂ ਕੀਤਾ, ਗੱਡੀਆਂ ਚਲਾਉਣ ਦਾ, ਜਦ ਦੇ ਅਸੀਂ ਸੇਵਾ ਕਰਨੀ ਸ਼ੁਰੂ ਕੀਤੀ ਆ। ਇਹ ਪਹਿਲਾਂ ਇੱਕ ਗੱਡੀ ਲੱਗੀ, ਫਿਰ 4 ਹੋਈਆਂ, ਫਿਰ 15 ਹੋਈਆਂ, ਫਿਰ ਇੱਦਾਂ ਕਰਦੇ ਕਰਦੇ ਪਹਿਲਾਂ ਪਾਣੀ ਤੋਂ ਹੁਣ ਇਸ ਸਮੇਂ 80 ਗੱਡੀਆਂ ਲੱਗੀਆਂ ਹੋਈਆਂ।
ਹੁਣ ਕਿੰਨੀਆਂ? 80 ਗੱਡੀਆਂ
ਹਾਂਜੀ, ਪਹਿਲਾਂ ਪ੍ਰਭਾਤ ਫੇਰੀਆਂ ਤੇ ਟਰੈਕਟਰ ਟਰਾਲੀ ਛੋਟਾ ਹਾਥੀ ਜਾਂਦਾ ਸੀਗਾ, ਹੁਣ 3 ਟਰਾਲੀਆਂ ਇਸ ਵਾਰ ਗਈਆਂ। ਲੰਗਰ ਦੇ ਵਿੱਚ ਪਹਿਲਾਂ ਪਾਣੀ ਤੋਂ ਸ਼ੁਰੂਆਤ ਕੀਤੀ, ਹੁਣ ਲੰਗਰ ਤੱਕ ਪਹੁੰਚ ਗਏ ਆ ਜੀ।
ਟਰਾਲੀਆਂ ਵੀ ਆ, ਤੇ ਗੱਡੀਆਂ 80 ਇੱਥੋਂ ਹੀ ਰੋਟੇਟ ਹੋਈ ਜਾਂਦੀ, ਆਈ ਜਾਈ ਜਾਂਦੀ ਆ।
ਜਿੱਦਾਂ ਮਤਲਬ ਕਿ ਸਾਰੇ ਜਿੱਦਾਂ ਜਿੱਦਾਂ ਜੁੜੇ ਹੋ ਸਾਡੇ ਨਾਲ ਫਰੈਂਡ, ਜਿੱਦਾਂ ਜੋ ਦੋ ਯਾਰ ਦੋਸਤ ਆ, ਹੋਰ ਵੀ ਸਟੈਂਡਾਂ ਤੋਂ ਇੱਦਾਂ ਮਹੱਲੇ ਚੋਂ 20-25 ਗੱਡੀਆਂ ਆਪਣੀ ਮੈਨੇਜਮੈਂਟ ਕਰਦੇ ਆ ਜੀ।
ਓਕੇ, ਮੈਨੇਜ ਕਰ ਦਿਓ ਇੱਥੋਂ। ਕੀ ਘਰੋਂ ਵੀ ਲੈ ਕੇ ਜਾਂਦੇ ਸੇਵਾ?
ਘਰੋਂ ਵੀ, ਹਾਂਜੀ, ਘਰ ਤੋਂ ਸਾਹਿਬ ਜਿੱਥੇ ਵੀ ਆਪਣੀ ਜਿੱਥੇ ਪਹੁੰਚਦੇ ਆਪਾਂ ਧੁਰ ਤੱਕ ਪਹੁੰਚਾਈਦੇ ਆ।
ਤੇ ਇੱਥੇ ਨਾਲ ਲੰਗਰ ਦਾ ਪ੍ਰਬੰਧ ਵੀ ਹੈ
ਹਾਂਜੀ, ਲੰਗਰ ਦਾ ਹੀ ਪ੍ਰਬੰਧ ਕੀਤਾ ਹੋਇਆ ਜੀ।
ਜੀ।
ਹਾਂਜੀ, 3 ਦਿਨ ਫਿਰ ਨੂੰ ਨਾਸ਼ਤਾ, ਦਹੀਂ ਪਰੌਂਠਾ, ਬਾਕੀ ਵੱਖਰਾ ਵੱਖਰਾ ਲੰਗਰ, ਠੰਡਾ, ਛਬੀਲ, ਲੱਸੀ, ਕੋਕ, ਜੋ ਜੋ ਸੇਵਾ ਆਉਂਦੀ ਬਾਹਰੋਂ। ਮੇਰੇ ਫਰੈਂਡ ਬੈਠੇ ਬਾਹਰ ਗਏ ਹੋਏ ਆ, ਸਾਰੇ ਮੈਨੂੰ ਸਪੋਰਟ ਕਰਦੇ ਆ ਤੇ ਆਪਾਂ ਸੇਵਾ ਦੇ।
ਜੀ, ਉਹਨਾਂ ਦੀ ਸੋਚ ਇੱਥੇ ਹੀ ਆ, ਹਨਾ?
ਹਾਂਜੀ, ਕਿਉਂਕਿ ਇੱਥੇ ਨਾਲ ਜਦੋਂ ਪਹਿਲਾਂ ਸ਼ੁਰੂਆਤ ਕੀਤੀ ਉਹ ਇੱਥੇ ਸੀਗੇ, ਉਹ ਸੇਵਾ ਕਰਦੇ, ਮਹਾਰਾਜ ਨੇ ਉਹਨਾਂ ਨੂੰ ਬਾਹਰ ਤੱਕ ਪਹੁੰਚਾਤਾ ਹੁਣ।
ਰੰਗ ਭਾਗ ਲਾਤੇ ਆ।
ਹਾਂਜੀ, ਤੇ ਹੁਣ ਉਹ ਨਾਲ ਜੁੜ ਕੇ ਸਾਡੇ ਸਾਥ ਦੇ ਰਹੇ ਆ ਸਾਡੇ।
ਤੇ ਇੱਥੇ ਵੀ ਜਿਹੜੀ ਸੰਗਤ ਹੈ ਉਹ ਤਨ ਮਨ ਧਨ ਨਾਲ ਸੇਵਾ ਕਰਦੀ ਹੈ।
ਹਾਂਜੀ ਬਿਲਕੁਲ, ਬੀਬੀਆਂ ਦੀ ਬਹੁਤ ਸਪੋਰਟ ਹੈ ਜੀ।
ਆ ਛੋਟੇ ਛੋਟੇ ਬੱਚੇ, ਆ ਭੈਣਾਂ ਪੂਰੇ ਮਨ ਨਾਲ ਸੇਵਾ ਕਰ ਰਹੇ ਆ
ਹਾਂਜੀ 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 ਹਾਂਜੀ, ਬੀਬੀਆਂ ਦੀ ਸਾਨੂੰ ਬਹੁਤ ਸਪੋਰਟ ਆ। ਸਵੇਰੇ 4 ਵਜੇ ਉੱਠਦੀਆਂ, ਫਿਰ ਦਹੀਂ ਨਾਸ਼ਤਾ ਜੋ ਵੀ ਆ ਬੀਬੀਆਂ ਬਣਾਉਣੀਆਂ ਸਾਡੀਆਂ ਜੀ।
ਜੀ। ਅੱਛਾ, ਫ੍ਰੀ 2168 ਨੰਬਰ ਇਹ ਸਮਝਾਓ।
ਹਾਂਜੀ, ਭਾਈ ਇਹ ਆਪਾਂ ਨੂੰ ਰਾਜਾ ਸਾਹਿਬ ਤੋਂ ਜਿਹੜੀ ਮੈਨੇਜਮੈਂਟ ਕਮੇਟੀ ਆ, ਇਹ ਉੱਥੋਂ ਸਾਨੂੰ ਬੈਨਰ ਜਿਹੜੇ ਲਾਗੂ ਕੀਤੇ ਗਏ ਆਈਡੀ ਪ੍ਰੂਫ ਤੋਂ, ਇਹ ਬੈਨਰ ਜਿਹੜੇ ਲਾ ਕੇ ਜਿਹੜੀ ਜਿੰਨੀ ਵੀ ਸੰਗਤ ਹੈ ਜਿੱਥੇ ਬੈਨਰ ਲੱਗਿਆ ਉੱਥੇ ਹੀ ਬੈਠਣ।
ਓਕੇ,
ਹਾਂਜੀ, ਇਹ ਕਮੇਟੀ ਉੱਥੋਂ ਦਿੰਦੀ ਪਈ ਆਪਣੇ।
ਤਾਲਮੇਲ ਕਿੱਦਾਂ ਕਰਦੇ ਹੋ ਸੰਗਤ ਨਾਲ ਫਿਰ ਤੁਸੀਂ?
ਤਾਲਮੇਲ ਇੱਥੋਂ ਸੰਗਤ ਜਿੱਥੇ ਵੀ ਜਿੱਦਾਂ ਸਾਨੂੰ ਇੱਥੇ ਇਕੱਠੇ ਹੁੰਦੇ ਆ ਸਾਰੇ, 5-6 ਮਹੱਲੇ ਆ, ਉੱਥੋਂ ਆਉਂਦੇ, ਬਾਹਰੋਂ ਫੋਨ ਆਉਂਦੇ ਸਾਨੂੰ ਜਿੱਥੋਂ ਚੱਕਣੇ ਆ, ਤੇ ਉੱਥੇ ਜਾ ਕੇ ਹਲਟੀ ਤੋਂ ਗੱਡੀ ਰੋਕਦੀ ਆ, ਉੱਥੇ ਵਾਪਸ ਫਿਰ ਉੱਥੇ ਮੁੰਡੇ ਸੇਵਾਦਾਰ ਛੱਡੇ ਹੋਏ ਆਪਣੇ, ਉਹ ਇੱਥੇ ਬੋਲਦੇ ਵੀ ਆਹ ਮਹੱਲੇ ਜਾਣਾ, ਉੱਥੇ ਆਉਣਾ, ਫੇਰ ਗੱਡੀ ਫੇਰ ਵਾਪਸ ਇੱਥੇ ਨੂੰ ਲੈ ਕੇ ਆਉਂਦੀ ਹੈ।
ਮਤਲਬ ਜ਼ਰੂਰੀ ਨਹੀਂ ਕਿ ਤੁਸੀਂ ਜਿਹੜੀ ਗੱਡੀ 'ਚ ਗਏ ਉੱਥੇ ਹੀ ਵਾਪਸ ਆਓ, ਪਰ ਵਾਪਸ ਲਿਆਉਣ ਦੀ ਜ਼ਿੰਮੇਵਾਰੀ ਹੈ।
ਉੱਥੇ ਵਾਪਸ ਆਉਣਾ ਲਿਆਉਣ ਜ਼ਿੰਮੇਵਾਰ ਸਾਡੀ ਹੈ।
ਹਾਂ ਜੀ
ਹਾਂਜੀ, ਇਹ ਆ ਵੀ ਸਵੇਰ ਦੇ 3 ਵਜੇ ਤੱਕ ਹੁਣ ਵੀ ਅਸੀਂ ਜਾਗਦੇ ਪਏ ਆ, ਇਹ ਸੰਗਤ ਜਾਂਦੀ ਪਈ ਆ, ਗੱਡੀਆਂ ਲੱਗੀਆਂ ਹੋਈਆਂ ਆ, ਆਈ ਜਾਂਦੀਆਂ ਜਾਈ ਜਾਂਦੀਆਂ ਜੀ।
ਜੀ। ਅੱਛਾ, ਮੈਂ ਨਾ ਇੱਥੇ ਆ ਲਾਈਨ ਪੜ੍ਹੀ ਔਰ ਦਿਲ ਖੁਸ਼ ਹੋ ਗਿਆ, ਰਾਜਾ ਸਾਹਿਬ ਦੇ ਪਿਆਰੇ ਹਾਂ, ਲਿਖਾਉਂਦਾ ਵੀ ਉਹ ਆਪੇ ਹੀ ਹੈ,
ਹਾਂਜੀ ਹਾਂਜੀ, ਬਿਲਕੁਲ ਜੀ, ਇੱਦਾਂ ਹੀ ਹੈ ਜੀ, ਜੋ ਰਾਜ ਸਾਹਿਬ ਕਰੇ ਭਲੀ।
ਹੈਨਾ? ਰਾਜਾ ਬਲੀ ਕਰ ਭਲੀ ਤੇ ਅਸੀਂ ਰਾਜਾ ਸਾਹਿਬ ਦੇ ਪਿਆਰੇ ਹਾਂ, ਕਿਉਂਕਿ ਸੇਵਾਦਾਰ ਹੈ।
ਹਾਂਜੀ ਹਾਂਜੀ ਹਾਂਜੀ, ਸੇਵਾਦਾਰ ਹੈ ਜੀ।
ਮੰਗ ਇਹੀ ਹੈ ਕਿ ਸਰਬੱਤ ਦਾ ਭਲਾ, ਕੰਮ ਇਹੀ ਕਰਨਾ ਕਿ ਸੇਵਾ ਕਰਨੀ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਅੱਛਾ, ਛੋਟੇ ਛੋਟੇ ਬੱਚੇ ਵੀ ਆ, ਹੈ
ਸਾਰੇ ਜੀ ਇੱਥੇ ਸੇਵਾ ਕਰਦੇ ਬੱਚੇ ਜਿੰਨੇ ਵੀ ਹੈਗੇ ਜੀ, ਇਹਨਾਂ ਨੂੰ ਬੈਜ ਰੁਮਾਲ ਸਾਰਾ ਕੁਝ ਦਿੱਤਾ ਹੈ, ਸੇਵਾ ਕਰਦੇ, ਸਵੇਰੇ ਸਾਜਰੇ ਉੱਠ ਕੇ ਆ ਜਾਂਦੇ ਆ।
ਜੀ, ਉਤਸ਼ਾਹ ਹੈ, ਭਾਵਨਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਬਿਲਕੁਲ ਜੀ।
ਇੱਕ ਵਾਰੀ ਸਾਰਿਆਂ ਨਾਲ ਮਿਲਾਓ, ਸਾਰਿਆਂ ਦੇ ਨਾਮ ਸਾਂਝੇ ਕਰੋ ਜੀ।
ਹਾਂਜੀ, ਸਾਡੇ ਆਪਣੇ ਕੁਮਾਰ ਭਾਜੀ, ਇਹਨਾਂ ਨੇ ਵੀ ਹੁਣ ਗੱਡੀ ਨਵੀਂ ਲਈ ਆ। ਇਹ ਕਹਿੰਦੇ ਪਹਿਲਾਂ ਗੱਡੀ ਸਿੱਧੀ ਮੇਲੇ ਤੇ ਹੀ ਲਾਣੀ ਹੈ, 10 ਦਿਨ ਪਹਿਲਾਂ ਗੱਡੀ ਲੈ ਕੇ ਆਂਦੀ ਆ ਸਿੱਧੀ, ਜੋ ਵੀ ਗੇੜੇ ਗੂੜੇ ਕੋਈ ਨਹੀਂ ਲਾਇਆ, ਟੈਕਸੀ ਦਾ ਕੰਮ ਕਰਦੇ।
ਵੈਸੇ ਟੈਕਸੀ ਦਾ ਕੰਮ ਕਰਦੇ ਆ? ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਟੈਕਸੀ ਦਾ ਕੰਮ ਕਰਦੇ, ਕਹਿੰਦੇ ਗੇੜੇ ਤੇ ਗੱਡੀ ਨਹੀਂ ਲਾਉਣੀ, ਪਹਿਲਾਂ ਸੇਵਾ ਚ ਲਾਓ।
ਪਹਿਲਾਂ ਸੇਵਾ ਤਾਂ ਲਾਣੀ ਗੱਡੀ, ਪਹਿਲਾਂ ਸਿੱਧੀ ਗੱਡੀ ਜਿਹੜੀ ਆਈ ਆ ਸੇਵਾ ਤੇ ਲੱਗੀ ਹੈ ਜੀ, ਫੇਰ ਬਾਕੀ ਕਾਰਜ ਬਾਅਦ ਚ ਕਰਾਂਗੇ ਸੇਵਾ ਤੋਂ ਬਾਅਦ।
ਉਹ ਜਿਵੇਂ ਆਪਣੀ ਪੰਜਾਬੀ ਭਾਸ਼ਾ 'ਚ ਕਹਿੰਦੇ ਕਿ ਗੱਡੀ ਦੇ ਵੀ ਭਾਗ ਚੰਗੇ ਆ।
ਹਾਂਜੀ, ਗੱਡੀ ਤੇ ਬਿਲਕੁਲ ਜੀ, ਇੱਕ ਵਾਰ ਗੱਡੀ ਤੇ ਹੁਣ ਇੱਥੋਂ ਸੇਵਾ ਤੇ ਲੱਗ ਗਈ ਹੈ ਜੀ, ਹੁਣ ਇਹ ਰੁਕਣੀ ਹੈ ਗੱਡੀ, ਚੱਲੀ ਜਾਣੀ ਰਾਜਾ ਸਾਹਿਬ ਦੀ ਕਿਰਪਾ ਨਾਲ। ਹਾਂਜੀ,
ਰਾਜਾ ਬਲੀ, ਸਰ ਨੇ ਮਿਲਾ ਦਿਓ ਇੱਕ ਸਰ
ਰਾਜਾ ਬਲੀ ਭਾਜੀ ਆਪਣੇ ਮੇਰੇ ਫਾਦਰ ਸਾਹਿਬ ਆ, ਸਾਡੇ ਬ੍ਰਦਰ ਸੌਰਵ ਭਾਜੀ, ਠੀਕ ਹੈ, ਆਪਣੇ ਫਰੈਂਡ ਆਪਣੇ ਇੱਥੇ ਦੇ, ਤੇ ਬਾਕੀ ਮਹੱਲੇ ਦਾ ਮੇਰੇ ਫਾਦਰ ਸਾਹਿਬ ਰਾਮਪਾਲ ਜੀ।
ਜੀ। ਜੀ, ਆਪਣੇ ਫਾਦਰ ਸਾਹਿਬ ਦਾ ਨਾਮ ਵੀ ਦੱਸ ਦਿਓ ਜੀ।
ਹਾਂਜੀ,
ਜੀ ਸਰ ਨੂੰ ਇੱਕ ਵਾਰੀ ਇੰਟਰੋਡਿਊਸ ਕਰਾ ਦਿਓ।
ਤੇ ਆ ਸਾਗਰ ਭਾਜੀ ਸਾਡੇ ਆ, ਸਾਡੇ ਤਾਇਆ ਜੀ ਆ, ਸਾਡੇ ਮਹੱਲੇ ਦੇ ਮੁੰਡੇ ਨੌਜਵਾਨ ਆਪਣੇ ਸਾਰੇ ਛੋਟੇ ਛੋਟੇ ਬੱਚੇ।
ਉਹ ਇੱਧਰ ਦਿਖਾ, ਮੁੰਦੀਆਂ ਬਹੁਤ ਪਾਈਆਂ ਬਈ, ਬੜਾ ਸ਼ੌਕੀਨ ਹੈ, ਮੇਲੇ 'ਚ ਸਾਰੀਆਂ ਚੱਕ ਲਿਆ।
ਹਾਂਜੀ, ਇਹ ਜ਼ਿਆਦੇ ਹਾਂਜੀ ਹਾਂਜੀ, ਇਹ ਸਭ ਤੋਂ
ਇਹ ਕਹਿੰਦਾ ਕਿਸੇ ਦੁਕਾਨਦਾਰ ਦਾ ਦਿਲ ਉਦਾਸ ਨਹੀਂ ਕਰਨਾ, ਸਾਰਿਆਂ ਤੋਂ ਸ਼ਾਪਿੰਗ ਕਰਨੀ ਹੈ।
ਹਾਂਜੀ ਹਾਂਜੀ, ਇਹ ਤਾਂ ਹੈ ਜੀ, ਇੱਦਾਂ ਹੀ ਹੈ ਜੀ। ਹਾਂਜੀ।
ਤੇ ਚਲੋ ਤੁਸੀਂ ਭਾਵ ਪ੍ਰਗਟ ਕਰਨਾ ਚਾਹੋ ਤਾਂ ਕੋਈ ਆਓ ਭਾਜੀ। ਜੀ
ਸਾਰਿਆਂ ਨੂੰ ਪਹਿਲਾਂ ਤਾਂ Jai Raje di, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਸਾਡੇ ਇੱਥੇ ਪਿਛਲੇ 5-6 ਸਾਲ ਤੋਂ ਅਸੀਂ ਇਹ ਲਗਾਤਾਰ ਪ੍ਰੋਗਰਾਮ ਕਰ ਰਹੇ ਹਾਂ।
ਜੀ,
ਸਾਡੀ ਇੱਕ ਦੋ ਗੱਡੀਆਂ ਤੋਂ ਸ਼ੁਰੂ ਕੀਤਾ ਸੀਗਾ, ਜਿਹੜਾ ਹੁਣ ਕਾਫਲਾ ਬਣਦਾ ਬਣਦਾ 80-90 ਗੱਡੀਆਂ ਤੱਕ ਪਹੁੰਚ ਗਿਆ ਆ।
80 ਗੱਡੀ
ਅਤੇ ਪਰਮਾਤਮਾ ਦੀ ਇੰਨੀ ਰਾਜਾ ਸਾਹਿਬ ਦੀ ਕਿਰਪਾ ਆ ਕਿ ਨਾਲ ਬੰਦੇ ਸਾਡੇ ਜੁੜਦੇ ਜਾ ਰਹੇ ਆ। ਅਤੇ ਪਹਿਲਾਂ ਲੰਗਰ ਵੀ ਅਸੀਂ ਕੁਛ ਪਕੌੜਿਆਂ ਤੋਂ ਸਟਾਰਟ ਕੀਤਾ ਸੀਗਾ, ਇਸ ਟਾਈਮ ਲਗਾਤਾਰ ਲੰਗਰ ਚੱਲ ਰਿਹਾ ਆ। 3 ਦਿਨ ਨਿਸ਼ਕਾਮ ਸੇਵਾ ਗੱਡੀਆਂ ਦੀ, ਅਟੁੱਟ ਲੰਗਰ ਵਰਤ ਰਿਹਾ।
ਅੱਛਾ, ਹੁਣ ਵੀਡੀਓ ਦੇਖਣ ਤੋਂ ਬਾਅਦ ਜੇ ਕੋਈ ਇੱਥੇ ਆ ਕੇ ਜੁੜਨਾ ਚਾਹੁੰਦਾ, ਸੇਵਾ ਕਰਨਾ ਚਾਹੁੰਦਾ, ਉਹਨੂੰ ਕੀ ਕਹੋਗੇ?
ਨਹੀਂ, ਕਿਹੜੇ ਆਪਾਂ ਨਾਲ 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 ਲੈ ਕੇ ਤੁਰਾਂਗੇ ਜੀ। ਦੇਖੋ ਜੀ, ਨਾਲ ਆ ਸਕਦੇ।
ਆ ਸਕਦੇ ਆ
ਦੇਖੋ ਜੀ, ਰਾਜਾ ਸਾਹਿਬ ਦੇ ਉੱਥੇ ਵੀ ਜਿਹੜਾ ਸੇਵਾਦਾਰ ਕਰਦਾ ਆ, ਉੱਥੇ ਇੱਕ ਦੂਸਰੇ ਨੂੰ ਬੁਲਾਉਂਦੇ Jai Raje di ਕਹਿ ਕੇ, ਠੀਕ ਹੈ ਜੀ। ਅਸੀਂ ਵੀ ਇੱਥੇ Jai Raje ਦੀ ਕਹਿ ਜੀ ਆਇਆਂ ਨੂੰ ਕਵਾਂਗੇ। ਸਾਰੀ ਤਾਂ ਚਾਹਨੇ ਸਾਡੇ ਨਾਲ ਜੁੜਨ। ਰਾਜੇ ਨੇ ਚਾਹਿਆ ਹੀ ਇਦਾਂ ਹੈ ਵੀ ਸਾਰੇ ਇੱਕ ਦੂਸਰੇ ਨਾਲ ਜੁੜ ਕੇ ਰਲ ਮਿਲ ਕੇ ਹੀ ਸੇਵਾ ਕਰਨ।
ਰਲ ਮਿਲ ਕੇ ਹੀ ਕੰਮ ਚੱਲਦਾ ਰਲ ਮਿਲ।
ਫਰੈਂਡ ਸਰਕਲ ਦੇ ਹਿਸਾਬ ਨਾਲ ਹੀ ਇਹ ਤਾਂ ਜੀ ਪ੍ਰੋਗਰਾਮ ਕੀਤਾ ਜਾਂਦਾ ਜੀ।
ਜੀ। ਜੀ, 80 ਗੱਡੀਆਂ, ਲੱਗਦਾ ਅਗਲੀ ਵਾਰ 150 ਤੱਕ ਪਹੁੰਚ ਜਾਊ।
ਹਾਂਜੀ, ਉਮੀਦ ਹੈ ਜੀ ਬਹੁਤ ਪਹੁੰਚੂਗੀ ਜੀ, ਰਾਜੇ ਦੀ ਕਿਰਪਾ ਹੋਏਗੀ।
ਉਮੀਦ ਹੈ ਜੀ।
ਅੱਛਾ, ਜਿਵੇਂ ਭੈਣਾਂ ਨੇ ਜਾਣਾ ਹੁੰਦਾ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਭਾਜੀ,
ਕਿਉਂਕਿ ਕਈ ਵੇਲੇ ਕਿਸੇ ਦੇ ਮਨ 'ਚ ਝਿਜਕ ਹੁੰਦੀ ਨਾ, ਮੈਂ ਚਾਹੁੰਦਾ ਕਲੀਅਰ ਕਰ ਦਿਓ।
ਕੋਈ ਦਿੱਕਤ ਨਹੀਂ ਹੈਗੀ। ਸਾਰਿਆਂ ਨੂੰ ਆਪਣੇ ਪਰਿਵਾਰ ਦੀ ਤਰ੍ਹਾਂ ਹੀ ਲੈ ਕੇ ਜਾਂਦੇ ਆ ਤੇ ਪਰਿਵਾਰ ਦੀ ਤਰ੍ਹਾਂ ਹੀ ਲੈ ਕੇ ਆਈਦਾ। ਜਿੱਥੇ ਉਹਨਾਂ ਨੂੰ ਜਾਣਾ ਹੁੰਦਾ ਉਸ ਪੂਰੀ ਮੰਜ਼ਿਲ ਤੇ ਪਹੁੰਚਾਇਆ ਜਾਂਦਾ, ਉਹਨਾਂ ਦੇ ਘਰ ਤੱਕ ਡਰੋਪ ਕਰਕੇ ਆਈਦਾ।
ਮਤਲਬ ਜੀ, ਡਰਾਈਵਰ ਵੀਰ ਆਪਣਾ ਪਰਿਵਾਰ ਸਮਝ ਕੇ ਬੜੀ ਨਿਮਰਤਾ ਨਾਲ, ਸੇਵਾ ਭਾਵਨਾ ਨਾਲ, ਸਤਿਕਾਰ ਨਾਲ ਭੈਣਾਂ ਬੱਚੇ ਨੂੰ ਲੈ ਕੇ ਜਾਂਦੇ ਔਰ ਵਾਪਸ ਛੱਡਦੇ ਵੀ ਆ,
ਉੱਥੇ ਵੀ ਜਿਹੜੇ ਸੰਗਤ ਜਦੋਂ ਉੱਥੇ ਖੜੀ ਹੁੰਦੀ, ਉਹਨਾਂ 'ਚ ਦੇਖ ਕੇ ਸਾਰਿਆਂ ਨੂੰ ਲੈ ਕੇ ਫੇਰ ਜਾ ਕੇ ਉੱਥੋਂ ਟਰੈਕਟਰ ਟਰਾਲੀ ਪ੍ਰਭਾਤ ਫੇਰੀਆਂ ਤੇ ਵੀ ਅਸੀਂ ਸਵੇਰ ਨੂੰ ਰਾਤ ਨੂੰ ਲੈ ਕੇ ਜਾਣਾ, ਦੇਖਣਾ। ਸਵੇਰ ਨੂੰ ਜਿੰਨਾ ਚਿਰ ਪੂਰੀ ਸੰਗਤ ਟਰਾਲੀ 'ਚ ਨਹੀਂ ਬਹਿੰਦੀ, ਉਹਨਾਂ ਚਿਰ ਅਸੀਂ ਉੱਥੋਂ ਚੱਲਣਾ, ਸਾਰੇ ਨਾਲ ਲੈ ਕੇ ਆਣੇ, ਫੇਰ ਆ ਕੇ ਆਪਣੇ ਆਪਣੇ ਨਿਆਣਿਆਂ ਸਕੂਲ ਭੇਜਣਾ।
ਗਿਣ ਕੇ ਲੈ ਕੇ ਜਾ।
ਹਾਂਜੀ, ਗਿਣ ਕੇ ਲੈ ਕੇ ਜਾਣੀ ਜਿੱਦਾਂ ਵੀ ਆ ਸਾਰਾ। ਹੁਣ ਵੀ ਇੱਦਾਂ ਗੱਡੀ ਜਿੱਦਾਂ ਜਾਂਦੀ ਆ, ਰਾਤ ਨੂੰ 2:30 3 ਵਜੇ ਤੱਕ ਹਜੇ ਅਸੀਂ ਇੱਥੇ ਹਜੇ ਹੈਗੇ ਆ ਬੈਠੇ, ਉੱਧਰੋਂ ਲੈ ਕੇ ਆਉਣ ਨੂੰ ਵੀ, ਛੱਡ ਜਾਣ ਨੂੰ ਵੀ।
ਚਲੋ,
ਹਾਂਜੀ,
ਸੰਗਤ ਹੱਲੇ ਵੀ ਖੜੀ ਆ ਜੀ, ਦੇਖੋ ਸੰਗਤ ਹੱਲੇ ਵੀ ਖੜੀ ਆ ਤੇ ਗੱਡੀਆਂ
ਮੈਂ ਉਹ ਵੇਟ ਕਰ ਰਹੇ ਆ, ਦਿਖਾ ਦਿਓ।
ਗੱਡੀਆਂ ਦੇ ਕੋਲ। ਹਾਂਜੀ ਹਾਂਜੀ, ਗੱਡੀਆਂ, ਹਾਂਜੀ, ਉਹ ਗੱਡੀਆਂ
ਉਹ ਮਾਤਾ ਜੀ ਦੇਖੋ ਕਿਵੇਂ ਉਡੀਕ 'ਚ ਖੜੇ ਨੇ, ਹਨਾ।
ਕਾਫੀ ਟਾਈਮ ਦੇ ਖੜੇ ਜੀ ਉਹ ਗੱਡੀਆਂ। ਅਸੀਂ ਉਹਨਾਂ ਨੂੰ ਇਹੀ ਕਹਿ ਰਹੇ ਆ ਕਿ 2 ਘੰਟੇ ਨੂੰ ਆ, ਉਧਰੋਂ ਟ੍ਰੈਫਿਕ ਬਹੁਤ ਜ਼ਿਆਦਾ ਆ ਕਿ 2 ਘੰਟੇ ਨੂੰ ਆ ਰਹੀ ਆ, ਘੰਟੇ ਤੱਕ।
ਰਾਤ ਅਸੀਂ ਗਏ ਸੀ, ਵਾਪਸ ਮੁੜਨਾ ਪੈ ਗਿਆ।
ਹਾਂਜੀ ਹਾਂਜੀ, ਘੰਟੇ ਤੱਕ ਆ ਰਹੀ ਗੱਡੀ ਤੇ ਜਿੱਦਾਂ ਸੰਗਤ ਆ ਰਹੀ ਆ ਉਸੇ ਵੇਲੇ ਉਸੇ ਟਾਈਮ ਹੀ ਗੱਡੀ ਭਰਦੀ ਹੈ ਤੇ ਨਾਲੇ ਚੱਲ ਜਾਂਦੀ ਹੈ।
ਜਿੱਦਾਂ ਤੱਕ ਗੱਡੀ ਆਊ
ਉਸੇ ਟਾਈਮ ਸੰਗਤ ਆਈ ਜਾ ਰਹੀ ਆ। ਹੁਣ ਦੇਖੋ 80 ਗੱਡੀਆਂ ਦੇ ਨਾਲ ਨਾਲ ਫੇਰ ਵੀ ਦੇਖੋ ਕਿੰਨਾ ਮੈਨੇਜ ਕਰ ਰਹੇ ਕਿਸੇ ਇੱਕ ਚੀਜ਼ ਨੂੰ ਨਾ ਕਿ ਚਲੋ ਸਰਕਲ ਵਧੀਆ ਚੱਲਿਆ ਵਾ ਫੇਰ ਵੀ।
2-3 ਘੰਟਿਆਂ ਦਾ ਜਾਮ ਲੱਗਾ ਹੋਣਾ।
ਹੁਣ ਲੰਗਰ ਇੱਧਰ ਚੱਲਦਾ ਪਿਆ ਜੀ,
ਲੰਗਰ ਦੀ ਇਸ ਟਾਈਮ ਜੀ ਹੁਣ ਸਮਾਪਤੀ ਹੈ ਜੀ, ਠੀਕ ਹੈ ਜੀ। ਹੁਣ ਸਵੇਰੇ 4 ਵਜੇ ਬੀਬੀਆਂ ਉੱਠੂਗੀਆਂ, ਨਾਸ਼ਤਾ ਦਹੀਂ ਪਰੌਂਠਾ ਫਿਰ ਬੀਬੀਆਂ ਸਵੇਰੇ ਨਾਸ਼ਤਾ ਤਿਆਰ ਕਰਦੀਆਂ 4 ਵਜੇ, ਦਹੀਂ ਪਰੌਂਠਾ ਬੀਬੀਆਂ ਨੇ ਕਰਨਾ ਜੀ।
ਬੀਬੀਆਂ ਤਿਆਰ ਕਰਦੀਆਂ।
ਉਸ ਤੋਂ ਬਾਅਦ ਹਲਵਾਈ ਨੇ ਜੋ ਵੀ ਰੋਟੀ ਪਾਣੀ, ਦੁਪਹਿਰ ਦਾ ਲੰਗਰ ਚੱਲਣਾ, ਕੋਲਡ ਡਰਿੰਕ ਚੱਲਣੀ ਆ, ਜਿੱਦਾਂ ਦਾ ਸ਼ੇਕ ਕੋਈ ਵੀ ਸਟਾਲ ਵਾ, ਉਹ ਫਿਰ ਟਾਈਮ ਟੂ ਟਾਈਮ ਚੱਲੀ ਜਾਂਦੇ ਆ।
ਇੱਕ ਵਾਰ ਬੀਬੀਆਂ ਨਾਲ ਗੱਲਬਾਤ ਕਰ ਲਈ, ਆਜੋ ਮਾੜੇ ਇੰਟਰੋਡਿਊਸ ਕਰਾ ਦਿਓ, ਆਜੋ। ਤੇ ਜਿਹੜੇ ਸਾਡੀਆਂ ਸਤਿਕਾਰਯੋਗ ਮਾਵਾਂ ਲੰਗਰ ਤਿਆਰ ਕਰਦੀਆਂ। ਮਾਤਾ ਜੀ, ਆਨੰਦ ਆਉਂਦਾ ਹੈ?
ਹਾਂਜੀ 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 ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਚੱਲਦਾ ਜੀ। ਹਾਂਜੀ, ਜਿੱਦਾਂ ਗੱਡੀਆਂ ਆਉਂਦੀਆਂ ਉੱਦਾਂ ਹੀ ਜਾਈ ਜਾਂਦੀਆਂ, ਆਈ ਜਾਂਦੀਆਂ, ਜਾਈ ਜਾਂਦੀਆਂ। ਪ੍ਰੋਗਰਾਮ ਵਧੀਆ ਚੱਲਦਾ।
ਕਹਿੰਦੇ ਰਾਜਾ ਰਾਜਾ ਕਹਿ ਕੇ ਥੱਕਦੀਆਂ ਵੀ ਨਹੀਂ,
ਹਾਂਜੀ, ਰਾਜਾ ਰਾਜਾ ਕਹਿ ਕੇ ਜੀ, ਹਾਂਜੀ ਹਾਂਜੀ, ਰਾਜਾ ਰਾਜਾ ਕਹਿ ਕੇ, ਹਾਂ, ਰਾਜਾ ਦਾ ਰਾਜਾ ਹੀ ਰਾਜਾ, ਸਭ ਦਾ ਹੀ ਰਾਜਾ। ਹਾਂਜੀ ਹਾਂਜੀ, ਸਭ ਦਾ ਹੀ ਰਾਜਾ, ਸਭ ਦਾ ਹੀ ਰਾਜਾ ਬਲੀ, ਰਾਜਾ ਬਲੀ ਕਰ ਭਲੀ।
ਸਭ ਦਾ ਹੀ ਰਾਜਾ ਉਹ
ਹਾਂਜੀ ਹਾਂਜੀ
ਜੀ।
ਰਾਜਾ ਹੀ ਰਾਜਾ,
ਭੈਣ
ਬਹੁਤ ਕਿਰਪਾ ਮਹਾਰਾਜ ਦੀ, ਬਹੁਤ ਜ਼ਿਆਦਾ ਮਹਾਰਾਜ ਦੀ ਕਿਰਪਾ ਹੈ ਜੀ, ਮਹਾਰਾਜ ਦੀ ਕਿਰਪਾ ਬਹੁਤ ਰਾਜੇ ਦੀ।
ਰਾਜਾ ਹੀ ਰਾਜਾ।
ਹਾਂਜੀ ਹਾਂਜੀ।
ਕਹਿੰਦੇ ਹੱਥ ਤੇ ਸਰੋਂ ਜਮਾ ਦਿੰਦਾ
ਹਾਂ, ਮੈਂ ਕਿਹਾ ਪੁੱਛੋ ਨਾ, ਦੇਖੋ ਤਾਂ ਸਹੀ, ਜਮਾ ਕੇ ਦੇਖੋ ਤੁਸੀਂ, ਜਮਾ ਕੇ ਦੇਖੋ ਤੁਸੀਂ। ਰਾਜਾ ਬਲੀ ਘਰ, ਰਾਜਾ ਬਲੀ ਘਰ ਭਲੀ, ਸਭ ਦਾ ਹੀ ਰਾਜਾ।
ਜਿਹੜਾ ਸਭ ਦਾ ਰਾਜਾ।
ਸਭ ਦਾ ਹੀ।
ਉਹਨਾਂ ਦਾ ਤਾਂ ਜੈਕਾਰਾ ਹੀ ਰਾਜਾ ਬਲੀ ਕਰ ਭਲੀ, ਭਲੇ ਦਾ ਜੈਕਾਰਾ ਉਹਨਾਂ ਦਾ। ਉਹ ਤਾਂ ਸਭ ਦਾ ਹੀ ਭਲਾ ਮੰਗਦੇ ਆ।
ਰਾਜਾ ਸਾਹਿਬ ਦਾ ਜੈਕਾਰਾ, ਰਾਜਾ ਸਾਹਿਬ ਦਾ, ਰਾਜਾ ਬਲੀ, ਰਾਜਾ ਬਲੀ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਬਲੀ, ਰਾਜਾ ਬਲੀ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ।
ਰਾਜਾ ਹੀ ਰਾਜਾ,
ਮਾਤਾ ਜੀ ਗੱਲ ਕਰਨਾ, ਮਾਤਾ ਜੀ ਤੁਹਾਡੀ ਗੱਲ ਵਿੱਚ ਰਹਿ ਗਈ, ਕੀ ਕਹਿੰਦੇ ਸੀ?
ਨਹੀਂ ਜੀ, ਵਿੱਚ ਨਹੀਂ ਰਹੀ ਗੱਲ। ਮੈਂ ਇਦਾਂ ਕਹਿੰਦੀ ਸੀ ਬਈ ਬਹੁਤ ਪੀਰ ਪੀਰਾਂ ਤੋਂ ਉੱਚਾ ਆ, ਸਾਰਿਆਂ ਤੋਂ ਉੱਚਾ ਆ। ਇਹ ਸੱਚੇ ਪਾਤਸ਼ਾਹ ਇੱਦਾਂ ਮਿਹਰ ਰੱਖੇ ਜੀ ਆ ਜੰਤ ਤੇ ਨਗਰ ਖੇੜੇ ਤੇ ਸਭ ਤੇ ਸੁੱਖ ਵਰਸਾਵੇ। ਰਾਜਾ ਹੀ ਰਾਜਾ, ਸਭ ਦਾ ਹੀ ਰਾਜਾ।
ਅੱਛਾ, ਜਿਹੜੇ ਟੈਕਸੀ ਵਾਲੇ ਮੁੰਡੇ ਸੇਵਾ ਕਰਦੇ ਆ, ਗੱਡੀਆਂ ਲਾਈਆਂ ਜੀ, ਉਹਨਾਂ ਬਾਰੇ ਕੀ ਕਹੋਗੇ?
ਰਾਜਾ ਸਾਹਿਬ ਜੀ ਦਾ ਰਾਜਾ।
ਜਿਹੜੇ ਮੁੰਡੇ ਟੈਕਸੀ ਵਾਲੇ ਆ, ਗੱਡੀਆਂ ਲਾਈਆਂ, ਫ੍ਰੀ ਸੇਵਾ ਕਰਦੇ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਬਾਰੇ ਵੀ ਨਵੋ ਸੇਵਾ ਕਰਦੇ ਆ, ਬਹੁਤ ਵਧੀਆ ਸੇਵਾ ਕਰਦੀ ਆ, ਧੰਨ ਧੰਨ ਹੋਈਓ ਆ।
ਉਹਨਾਂ ਦਾ ਧੰਨਵਾਦ ਕਰਾਂਗੇ ਅਸੀਂ।
ਬਰਕਤਾਂ ਪੈਣਾ।
ਹਾਂਜੀ, ਇਹ ਬਰਕਤਾਂ ਪਾਵੇ, ਧੰਨਵਾਦ ਕਰਾਂਗੇ ਉਹਨਾਂ ਨੇ, ਜਿਹੜੇ ਸੰਗਤ ਲਿਜਾਂਦੇ ਆ, ਜਿਹੜੇ ਲੈ ਕੇ ਆਉਂਦੇ ਆ ਮੁੜ।
ਉਹ ਕਹਿੰਦੇ ਬੀਬੀਆਂ ਤੁਹਾਨੂੰ ਸਵੇਰੇ 4 ਵਜੇ ਉੱਠ ਕੇ ਲੱਗ ਜਾਂਦੀਆਂ।
ਆ 4 ਵਜੇ,
3 ਵਜੇ ਬੀਬੀਆਂ ਆ ਜਾਂਦੀਆਂ ਇੱਥੇ।
ਮਾਤਾ ਕਹਿੰਦੀ 1 ਘੰਟਾ ਲੇਟ ਕਰਤਾ।
ਨਹੀਂ, ਬੀਬੀਆਂ ਤਾਂ ਆ ਜਾਂਦੀਆਂ ਇੱਥੇ 1:30 ਵਜੇ ਹੀ ਜਾਣੇ ਨੂੰ। ਹਾਂਜੀ, ਐ ਸੜਕ ਭਰੀ ਹੁੰਦੀ ਆ।
1 ਵਜੇ ਜੀ ਪ੍ਰਭਾਤ ਫੇਰੀ ਨਹੀਂ, 1 ਵਜੇ ਬੁੱਢੀਆਂ ਬੀਬੀਆਂ ਇੱਥੇ ਹੁੰਦੀਆਂ ਸੀ।
ਹਾਂ, 1, 1:30 ਵਜੇ ਗੱਡੀ ਚੱਲ ਪੈਂਦੀ ਆ।
ਬੁੜੀਆਂ ਨਾ ਕਹੋ, ਬੀਬੀਆਂ ਕਹੋ।
ਬੀਬੀਆਂ ਨਹੀਂ, ਬੀਬੀਆਂ ਕਿਹਾ ਮੈਂ, ਬੀਬੀਆਂ ਇੱਥੇ ਹੁੰਦੀਆਂ ਸੀ 1 ਵਜੇ।
ਅੱਛਾ, ਫਿਰ ਤੁਹਾਨੂੰ ਰੈਸਟ ਮਿਲਦੀ ਕਿ ਨਹੀਂ, ਘਰ ਦਾ ਕੰਮ ਵੀ ਕਰਨਾ?
ਕੋਈ ਰੈਸਟ ਨਹੀਂ ਸਾਨੂੰ ਮਿਲਦੀ, ਸਾਨੂੰ ਰਾਜਾ ਹੀ ਰਾਜਾ ਕਰੀ ਜਾਵੋ, ਕੋਈ ਨਹੀਂ ਸਾਨੂੰ ਕੁਛ ਹੁੰਦਾ।
ਥੱਕਣਾ ਆਉਂਦਾ ਹੀ ਨਹੀਂ ਹੈਗਾ ਉਹਦੀ ਕਿਰਪਾ ਦੇ ਨਾਲ,
ਚਲੋ ਮਹਾਰਾਜ ਤੁਹਾਡੀ ਤੰਦਰੁਸਤੀ ਬਣਾ ਕੇ ਰੱਖੇ
ਖੇਮਾ ਆਉਂਦਾ ਹੀ ਨਹੀਂ ਸਾਨੂੰ, ਸਾਨੂੰ ਨਹੀਂ ਆਉਂਦਾ ਤਾਂ ਖੇਮਾ। ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ। ਹਾਂਜੀ ਹਾਂਜੀ, ਰਾਜਾ ਹੀ ਰਾਜਾ।
ਉਹਦੀ ਕਿਰਪਾ ਨਾਲ ਸਭ ਸੰਗਤ ਚੱਲੀ ਗਈ ਬਾਬਾ ਜੀ।
ਜੀ। ਚਲੋ, ਤੁਹਾਡਾ ਆਸ਼ੀਰਵਾਦ ਸਾਡੇ ਤੇ ਬਣਿਆ ਰਵੇ, ਮਹਾਰਾਜ ਦਾ ਤੁਹਾਡੇ ਤੇ ਬਣਿਆ ਰਵੇ।
ਅਸੀਂ ਗੱਡੀਆਂ ਵਾਲਿਆਂ ਦਾ ਧੰਨਵਾਦ ਕਰਦੇ ਆ, ਜਿਹੜੇ ਸੰਗਤ ਲਿਆਉਂਦੇ ਆ, ਜਿਹੜੇ ਲਿਜਾਂਦੇ ਆ।
ਹੁਣ ਤੁਸੀਂ ਜਾਣਾ ਕਿ ਜਾਏ ਆ?
ਨਹੀਂ, ਅਸੀਂ ਨਹੀਂ ਜਾਣਾ, ਅਸੀਂ ਅਖੀਰ ਜਾਵਾਂਗੇ, ਸੇਵਾ ਤੇ ਆ ਅਸੀਂ, ਸੇਵਾ ਤੇ।
ਸੇਵਾ ਅਬੇ ਜੇ ਤੁਸੀਂ ਮੋਰਚਾ ਛੱਡਤਾ ਫਿਰ ਕੌਣ ਸੰਭੂਗਾ?
ਹਾਂ, ਉਹ ਕੌਣ ਸਾਂਭੂਗਾ? ਹਾਂਜੀ ਹਾਂਜੀ
ਮੋਰਚੇ ਤੇ ਡਟੇ ਆ ਨਾ
ਹਾਂਜੀ ਹਾਂਜੀ।
ਜੀ। ਮਾਤਾ ਕਹਿੰਦੀ ਹੁਣ ਉਹਨਾਂ ਤੋਂ ਵੀ ਸੁਣੋ ਜੀ। ਜਿਹੜੀ ਮਹੱਲੇ ਦੀ ਪ੍ਰੋਬਲਮ ਹੈ ਫੇਰ ਡਿਸਕਸ ਕਰਾਂਗੇ। ਅੱਜ ਰਾਜਾ ਸਾਹਿਬ ਦੀ ਗੱਲ ਕਰਨੀ, ਕਿਉਂਕਿ ਮੈਂ ਥੋੜੀ ਜਿਹੀ ਗੱਲ ਕਰ ਦਿੰਦਾ, ਇੱਥੇ ਮਹੱਲੇ 'ਚ ਦਿੱਕਤ ਹੈ ਕਾਫੀ। ਭੈਣ ਜੀ ਉਹਨਾਂ ਦੀ ਕਈ ਵਾਰ ਕਾਲ ਆਈ ਲੇਕਿਨ ਸਬੱਬ ਨਹੀਂ ਬਣ ਸਕਿਆ। ਪਰਸੋਂ ਆਵਾਂਗੇ, ਉਹ ਮਸਲਾ ਵੀ ਚੱਕਾਂਗੇ। ਅੱਜ ਜਿਹੜਾ ਮਾਹੌਲ ਹੈ ਇੱਥੇ, ਮਤਲਬ ਰੂਹਾਨੀ ਮਾਹੌਲ ਬਣਿਆ ਹੋਇਆ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ। ਪਹਿਲਾਂ ਤਾਂ ਜੈ ਰਾਜਾ ਸਾਹਿਬ ਦੀ, ਹੈਨਾ। ਤੁਹਾਡਾ ਜਿਹੜਾ ਨਵਾਂ ਗਾਣਾ ਰੀਡ ਹੋਇਆ, ਉਹ ਸਾਨੂੰ ਬਹੁਤ ਵਧੀਆ ਲੱਗਾ, ਕਿਉਂਕਿ ਉਹਦੇ ਸਾਨੂੰ ਦੋ ਬੋਲ ਬੋਲ ਕੇ ਤੁਸੀਂ ਸੁਣਾ ਕੇ ਜਾਓ।
ਪਹਿਲਾਂ ਤੁਸੀਂ ਗੱਲ ਕਰ ਲਓ
ਸਾਨੂੰ ਉਹ ਦੋ ਬੋਲ ਜ਼ਰੂਰ ਸੁਣਾਓ ਤੁਸੀਂ, ਬਸ ਇਹੀ ਧੰਨਵਾਦ ਤੁਹਾਡਾ।
ਜੀ, ਜ਼ਰੂਰ ਸੁਣਾਉਂਦੇ। ਪਹਿਲਾਂ ਤੁਸੀਂ ਸੰਗਤ ਦੇਖ ਰਹੀ ਹੈ।
ਹੈਂ, ਬਸ ਠੀਕ ਆ। ਬਾਬਾ ਜੀ ਬਾਰੇ ਬਹੁਤ ਵਧੀਆ ਆ, ਸੰਗਤ ਜੁੜੀ ਉਹਨਾਂ ਦੇ ਨਾਲ। ਅਸੀਂ ਵੀ ਚਲੋ ਸਾਡਾ ਵੀ ਬੇੜਾ ਬੰਨੇ ਲਾਇਆ ਉਹਨਾਂ ਨੇ, ਬਹੁਤ ਵਧੀਆ ਆ। ਸਾਰੀ ਸੰਗਤ ਏਦਾਂ ਜੁੜੀ ਰਵੇ ਉਹਨਾਂ ਦੇ ਨਾਲ। ਸਾਰਿਆਂ ਦਾ ਧੰਨਵਾਦ ਬਹੁਤ ਆ।
ਤੁਸੀਂ ਦੇਖੋ ਉਹਨਾਂ ਦੀ ਕਿਰਪਾ, ਤੁਸੀਂ ਦਵਾਈ ਲੈ ਕੇ ਆਏ ਫਿਰ ਵੀ ਚਿਹਰੇ ਤੋਂ ਮਾਲੂਮ ਨਹੀਂ ਹੁੰਦਾ ਕਿ ਕੋਈ ਦਿੱਕਤ ਚੱਲ ਰਹੀ ਆ।
ਬਿਲਕੁਲ, ਹਾਂਜੀ ਹਾਂਜੀ, ਉਹਨਾਂ ਦੇ ਦੂਜੇ ਦੇ ਨਾਲ ਹੀ ਆ ਹਨਾ।
ਇਹ ਵੀ ਪਿਆਰ ਤੇ ਸੇਵਾ ਦੀ ਭਾਵਨਾ ਆ ਕਿ ਬਿਮਾਰ ਹੁੰਦੇ ਹੋਏ ਵੀ ਬੈਠੇ ਆ।
ਹਾਂਜੀ ਹਾਂਜੀ।
ਮੈਂ ਤਾਂ ਭਾਜੀ ਆਪ ਕੱਲ ਦਾ ਗਲੂਕੋਜ਼ ਲਵਾ ਕੇ ਇੱਥੇ ਘੁੰਮਦਾ, ਮੈਂ ਤਾਂ ਆਪ ਕੱਲ ਇੱਥੇ ਸੇਵਾ ਕਰਦਾ ਕਰਦਾ ਡਿੱਗ ਗਿਆ, ਗਲੂਕੋਜ਼ ਲਵਾ ਕੇ ਘੁੰਮਦਾ ਤਿੰਨ ਬੋਤਲਾਂ।
ਉਹਨੇ ਡਿੱਗਣ ਨਹੀਂ ਨਾ ਦੇਣਾ, ਉਹ ਚੱਕ ਕੇ ਰੱਖਦੇ ਆ ਜੀ।
ਆਹੋ ਤਾਂ ਹੀ ਹੈ ਨਾ, ਤਾਂ ਹੀ ਖੜੇ ਇੱਥੇ।
ਭਰਾਵਾ 5 ਦਿਨ ਹੋ ਗਏ ਹਸਪੀਟਲ ਜਾਂਦੀ ਨੂੰ, ਅੱਜ ਹਾਰ ਕੇ ਇੱਥੇ ਬਹਿ ਗਈ ਆ ਤੇ ਬਸ ਹੁਣ ਮੈਂ ਜਾਣਾ ਨਹੀਂ, ਡਾਕਟਰ ਨੂੰ ਜਵਾਬ ਦੇ
ਹੁਣ ਲੋੜ ਨਹੀਂ ਪੈਣੀ
ਜਾਣ ਨਹੀਂ ਦੇਣੀ ਹੁਣ ਅਸੀਂ,
ਆਂਦਾ ਵੀ ਹੁਣ
ਜੀ।
ਜਾਣ ਨਹੀਂ ਦੇਣੀ,
ਅਸੀਂ ਸੇਵਾ ਕਰਨੀ ਕੱਲ ਨੂੰ,
ਜੀ
ਸੇਵਾ ਕਰਾਣੀ ਹੈ।
ਇੱਥੇ ਰਹਿਣਾ ਕੱਲ ਨੂੰ।
ਜੀ ਮਾਤਾ, ਤੁਸੀਂ ਕੀ ਕਹੋਗੇ? ਮਨ ਖੁਸ਼ ਹੈ?
ਹਾਂਜੀ, ਬਹੁਤ ਪ੍ਰਸ਼ਾਦ ਵੰਡਦੇ ਆ ਇੱਥੇ ਬੈਠ ਕੇ ਰਾਜੇ ਦਾ।
ਰਾਜੇ ਦੀ ਕਿਰਪਾ ਹੈ। ਠੀਕ ਹੈ ਜੀ। ਜੀ ਭੈਣ ਜੀ,
ਹਾਂਜੀ ਭਾਜੀ, ਸਭ ਤੋਂ ਪਹਿਲਾਂ Jai Raje di.
ਜੈ ਰਾਜੇ ਦੀ।
ਭਾਜੀ, ਉਹਨਾਂ ਦੀ ਮਹਿਮਾ ਬਾਰੇ ਆਪਾਂ ਕੀ ਕਹਿ ਸਕਦੇ ਆ ਨਾ, ਉਹਨਾਂ ਦੀ ਬੇਅੰਤ ਆ। ਮਨ ਸੱਚੇ ਮਨ ਨਾਲ ਸੇਵਾ ਕਰੀਏ, ਸਭ ਕੁਝ ਮਿਲਦਾ ਆ। ਬਸ ਇੱਥੇ ਆਈ ਦਾ ਘਰ ਦੇ ਕੰਮ ਛੱਡ ਕੇ, ਉਹ ਤਾਂ ਸਦਾ ਹੀ ਕਰਨੇ ਆ, ਘਰ ਦੇ ਕੰਮ ਸਦਾ ਹੀ ਕਰਨੇ ਆ।
ਜੀ ਜੀ,
ਇਹ ਜਿਹੜੇ 3 ਦਿਨ ਮਿਲੇ ਆ, ਇਹ ਲੇਖੇ ਵਿੱਚ ਲੱਗਦੇ ਆ। ਇਸ ਕਰਕੇ ਇਹ ਤੁਹਾਡੇ ਮੂਹਰੇ ਰਿਕੁਐਸਟ ਹੈ, ਜੋ ਤੁਸੀਂ ਬਾਬਾ ਜੀ ਦਾ ਗਾਣਾ ਕੱਢਿਆ, ਉਹਦੇ ਬੋਲ ਜ਼ਰੂਰ ਸੁਣਾ ਕੇ ਜਾਇਓ।
ਉਹ ਸੁਣਾ ਦਿੰਦੇ ਆ
ਜੈ ਰਾਜਾ ਜੀ ਦੀ, ਸਭ ਨੂੰ ਜੈ ਰਾਜਾ, ਰਾਜਾ ਬਲੀ ਕਰੋ ਭਲੇ। ਜਿਹੜਾ ਤੁਸੀਂ ਆਹ ਅੱਜ ਆਏ ਆ ਸਾਡੇ ਦਰਬਾਰ ਦੀ ਮਸ਼ਹੂਰੀ ਕਰਨ, ਸਾਡੇ ਦਰਬਾਰ ਦੀ ਮਹਿਮਾ ਕਰਨ ਬਾਬਾ ਜੀ ਦੀ, ਬਹੁਤ ਵਧੀਆ, ਤੁਹਾਡੇ thank you ਆ ਪਹਿਲਾਂ ਤਾਂ ਹਨਾ। ਤੇ ਉਸ ਤੋਂ ਬਾਅਦ ਰਾਜਾ ਬਲੀ ਸਾਰੇ ਬੱਚਿਆਂ ਦੇ ਇੰਨੀ ਮਨ ਸਮੱਤਿਆ ਪਾਈ ਹੋਈ ਹੈ ਨਾ, ਛੋਟੇ ਬੜਿਆਂ ਦੇ ਇੰਨੀ ਸੇਵਾ ਕਰਨ ਜੁੱਟੇ ਹੋਏ, ਪਰਮਾਤਮਾ ਉਹਨਾਂ ਨੂੰ ਸੇਵਾ ਨੂੰ ਨਾ ਜਲਦੀ ਤੋਂ ਜਲਦੀ ਮਨੋਕਾਮਨਾ ਪੂਰੀਆਂ ਕਰ।
ਜੀ। ਜੀ ਹੁੰਦੀਆਂ ਵੀ ਆ ਔਰ ਹੋਣਗੀਆਂ।
ਹਾਂਜੀ, ਹੁੰਦੀਆਂ ਵੀ ਆ, ਮਨ ਸਰੋਂ ਹੱਥ ਤੇ ਜਮਾ ਕੇ ਦਿਖਾਲਦੇ ਸਾਰੇ, ਸਾਡੇ ਖੁਦ ਹੱਥ ਤੇ ਜਮਾ ਕੇ ਦਿਖਾ ਲਏ ਸਰੋਂ।
ਦੇਖੋ, ਤੁਹਾਡੀ ਭਾਵਨਾ ਤੋਂ ਪਤਾ ਲੱਗਦਾ ਕਿ ਜਿਹੜੀਆਂ ਮਨੋਕਾਮਨਾ ਉਹ ਨੇਕ ਆ ਤੇ ਨੇਕ ਮਨੋਕਾਮਨਾ ਰੁਕ ਨਹੀਂ ਸਕਦੀ।
8:30 ਵਜੇ ਤਾਂ ਸਵੇਰ ਦੇ ਆਏ ਆ, ਹਜੇ ਤੱਕ ਇੱਥੇ ਆ, ਬਸ 1 ਵਜੇ ਗਏ।
ਥੋੜੇ ਤੋਂ ਸਟਾਰਟ ਕੀਤਾ ਸੀ ਭਾਜੀ, ਥੋੜੇ ਤੋਂ, ਮਾਲਕ ਆਪ ਹੀ ਬਰਕਤਾਂ ਪਾਉਂਦਾ
ਥੋੜੇ ਤੋਂ।
ਤੇ ਤੁਹਾਡੇ ਹਸਬੰਡ ਵੀ ਇੱਥੇ ਨੇ।
ਆ।
ਦੇਖੋ, ਪਰਿਵਾਰ ਦਾ ਪਰਿਵਾਰ ਜੁੜਿਆ ਨਾ,
ਹਾਂਜੀ ਹਾਂਜੀ ਹਾਂਜੀ, ਸਾਡੇ ਸਾਰੇ ਭੈਣ ਭਰਾ, ਮੰਮੀਆਂ, ਸਾਰੇ ਜਾਣੀ ਕਿ ਇੱਥੇ ਜੁੜੇ ਹੋਏ ਆ ਸਾਡੇ ਨਾਲ।
ਫਿਰ ਰਾਜੇ ਦਾ ਪਰਿਵਾਰ ਹੈ ਨਾ,
ਰਾਜੇ ਦਾ ਪਰਿਵਾਰ ਆ ਜੀ, ਰਾਜੇ ਦਾ ਪਰਿਵਾਰ ਆ, ਬਹੁਤ ਵਧੀਆ ਜਾਣੀ ਕਿ ਸੇਵਾ ਕਰ ਰਹੇ ਆ ਮੁੰਡੇ ਬੀਬੀਆਂ। ਜੇ ਤੁਸੀਂ ਦੁਪਹਿਰ ਨੂੰ ਆ ਕੇ ਦੇਖੋ ਨਾ 11 ਵਜੇ, ਤਾਂ ਤੁਸੀਂ ਦੇਖ ਨਹੀਂ ਸਕਦੇ ਕਿ ਇੰਨੀ ਸੰਗਤ ਕੇ ਸੇਵਾ ਕਰਦੀ ਹੈ ਨਾ, ਬਹੁਤ ਪਿਆਰ ਨਾਲ ਕਰਦੀ ਆ, ਭਾਵਨਾ।
ਭਾਵਨਾ ਜੁੜੀ ਹੈ ਜੀ।
ਹਾਂਜੀ ਹਾਂਜੀ,
ਜੀ ਮਾਤਾ ਜੀ,
ਹਾਂਜੀ, ਮਨ ਦੀ ਭਾਵਨਾ ਬਹੁਤ, ਮਹਾਰਾਜ ਦੀ ਕਿਰਪਾ ਬਹੁਤ ਹੈ, ਦੁਨੀਆ ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਆ। ਰਾਜੇ ਦੀ ਕਿਰਪਾ ਬਹੁਤ ਜ਼ਿਆਦਾ ਹੈ ਜੀ ਦੁਨੀਆ ਤੇ। ਹਾਂਜੀ, ਸਭ ਨੂੰ ਜਿਹੜੀ ਚੀਜ਼ ਮੰਗੋ ਦਿੰਦਾ ਉਹ।
ਜਿਹੜਾ ਰਾਜ ਨਾਲ ਜੁੜ ਗਿਆ ਉਹ ਬੁਰੀਆਂ ਲਾਹਮਤਾਂ ਤੋਂ ਪਰੇ ਹੋ ਗਿਆ
ਹਾਂਜੀ, ਕੋਈ ਵੀ ਉਹ ਦੇਖੋ ਜੀ, ਰਾਜਾ ਸਾਹਿਬ ਦੀ ਇੰਨੀ ਕਿਰਪਾ ਹੈ, ਦੁਨੀਆ ਇੰਨੀ ਸੰਗਤ ਜਾਂਦੀ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਮਾਲਕ ਦੀ ਇੰਨੀ ਕਿਰਪਾ, ਇੰਨੇ ਲੰਗਰ ਲੱਗਦੇ ਆ, ਉਹਨਾਂ ਦੀ ਕਿਰਪਾ ਨਾਲ ਲੱਗਦੇ ਆ ਜੀ।
ਜੀ। ਜੀ, ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ।
ਹਾਂਜੀ, ਉਹਨਾਂ ਦੀ ਕਿਰਪਾ ਨਾਲ ਜਿੱਦਾਂ ਦਾ ਉਹ ਦੇਖੋ ਜੀ ਗੁਰਦੁਆਰਾ, ਉੱਦਾਂ ਦਾ ਕੋਈ ਗੁਰਦੁਆਰਾ ਕਦੀ ਦੇਖਿਆ ਨਹੀਂ,
ਪਤਾ ਨਹੀਂ ਲੱਗਦਾ ਸੇਵਾ
ਦਰਬਾਰ
ਪਤਾ ਨਹੀਂ ਲੱਗਦਾ ਦਰਬਾਰ ਇੱਦਾਂ ਦਾ ਕਦੀ ਨਹੀਂ, ਕੋਈ ਕਿਤੇ ਦਰਬਾਰ ਨਹੀਂ ਹੈਗਾ।
ਕਿੱਧਰੋਂ ਆਉਂਦੀ ਆ, ਪਤਾ ਨਹੀਂ ਲੱਗਦਾ ਸੇਵਾ ਕਿੱਧਰੋਂ ਆਉਂਦੀ ਆ। ਸਵੇਰ ਨੂੰ ਕੋਈ ਨਾ ਕੋਈ ਕੁਛ ਨਾ ਕੋਈ ਚੜਾ ਕੇ ਜਾਂਦੇ।
ਦੇਖੋ, ਬਦਾਮਾਂ ਦੇ ਕਿਸ ਤਰੀਕੇ ਲੰਗਰ ਲੱਗ ਰਹੇ, ਭੰਡਾਰੇ ਭਰੇ ਪਏ।
ਹਾਂਜੀ, ਲੰਗਰ ਲੱਗ ਰਹੇ ਬਹੁਤ ਜ਼ਿਆਦਾ। ਹਾਂਜੀ, ਸ਼ਰਧਾ ਬਹੁਤ ਜ਼ਿਆਦਾ ਆ ਸਾਹਿਬ ਜੀ ਨਾਲ ਸਾਰਿਆਂ ਦੀ।
ਪਰਮਾਤਮਾ ਇੱਦਾਂ ਹੀ ਰੱਖੇ, ਰਾਜਾ ਸਾਹਿਬ ਜੀ ਇੱਦਾਂ ਹੀ ਰੱਖੇ ਸਾਰਿਆਂ ਨੂੰ ਆਪਣੇ ਨਾਲ ਜੋੜ ਕੇ।
ਵਧਣਾ ਜੀ ਇਹ ਕੰਮ ਵਧਣਾ, ਕਰੋ ਭਲੇ।
ਹਾਂਜੀ।
ਠੀਕ ਹੈ ਜੀ,
ਕਰ ਭਲੀ ਕਰ।
ਠੀਕ ਹੈ ਜੀ। ਮੈਂ ਮਾੜੇ ਭੈਣ ਜੀ ਨੇ ਕਿਹਾ ਦੋ ਵਾਰੀ ਬਸ ਸੁਣਾ ਕੇ ਫਿਰ ਐਂਡ ਕਰੀਏ, ਹਨਾ। ਰਾਜਾ ਜੀ ਮੈਂ ਤੇਰੇ ਰਾਜ ਵਿੱਚ ਰਾਜ ਕਰੀ ਜਾਵਾਂ, ਬਿਨਾਂ ਗਿਣੇ ਦਰ ਉੱਤੇ ਹਾਜ਼ਰੀਆਂ ਭਰੀ ਜਾਵਾਂ। ਨਾਮ ਤੇਰਾ ਜ਼ੁਬਾਨ ਉੱਤੇ ਆਉਂਦਾ ਮੱਲੋ ਮੱਲੀਏ, ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀ ਏ। ਰਾਜਾ ਜੀ ਰਾਜਾ ਜੀ ਕਹਿ ਕੇ ਮਿਲਦੀ ਤਸੱਲੀ। ਠੀਕ ਹੈ ਜੀ, ਬਹੁਤ ਸ਼ੁਕਰੀਆ।
ਰਾਜਾ ਬਲੀ, ਰਾਜਾ ਬਲੀ, ਜੈਕਾਰਾ ਸ਼੍ਰੀ ਨਾਮ ਕਮਲ ਰਾਜਾ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ।
ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਬਲੀ, ਰਾਜਾ ਬਲੀ, ਜੈਕਾਰਾ ਸ਼੍ਰੀ ਨਾਮ ਕਮਲ ਰਾਜਾ ਸਾਹਿਬ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਸ਼ੁਕਰੀਆ।